ਮੇਰੀ ਕਿਹੜਾ ਤੁਹਾਡੇ ਨਾਲ ਕੋਈ ਜੁਦਾਈ ਨਹੀਂ ਹੈਗੀ ਨਾ ਕਿ ਮੈਂ ਤੁਹਾਡੇ ਨਾਲ ਇਦਾਂ ਦੀ ਗੱਲ ਕਰ ਰਹੀ ਹਾਂ ਠੀਕ ਹੈ ਲੱਗਿਆ ਪਹਿਲਾਂ ਵੀ ਵਾਰੀ ਸੋਚੋ ਪਹਿਲਾਂ ਇਹ ਸੋਚੋ ਵੀ ਵਿਧੀ ਤੁਸੀਂ ਮੈਨੂੰ ਮਤਲਬ ਕਿ ਵੀ ਆਹ ਪ੍ਰੋਗਰਾਮ ਸੀਗਾ ਵੀ ਤੁਸੀਂ ਮੈਨੂੰ ਕਿਹਾ ਨਹੀਂ ਹੈ ਨਾ ਇਹ ਕੀ ਮਤਲਬ ਕੋਈ ਫੋਟੋ ਆਏ ਲੱਗਦੀ ਮੈਂ ਤਾਂ ਪਹਿਲੀ ਵਾਰੀ ਸੁਣੀ ਆ ਇਹ ਗੱਲ ਮੇਰੀ ਮੇਰੀ ਗੱਲ ਸੁਣੋ ਮੈਂ ਤੇਲੀ ਪਹਿਲੀ ਵਾਰ ਇਹ ਗੱਲ ਸੁਣੀ ਆ ਵੀ ਵਿੱਚ ਦੀ ਤੁਹਾਡੇ ਨਾਲ ਕੋਈ ਜਾ ਰਿਹਾ ਆਰਟਿਸਟ ਕੰਮ ਕਰ ਰਿਹਾ ਵੀ ਉਹਦੇ ਵਿੱਚ ਡਿਮਾਂਡ ਆ ਜਾਂਦੀ ਹੈ ਕਮਾਲ ਹੋਗੀ ਹੱਦ ਹੈ ਤਾਂ ਮਾਰ ਆ ਜਾਂਦੀ ਤਾਂ ਕਿ ਲੈ ਲੈ ਕੇ ਜਾਂਦੇ ਨੇ ਅਗਲਾ ਨਾ ਕਹਵੇ ਵੀ ਤੁਸੀਂ ਬਈ ਤੁਹਾਡੇ ਨਾਲ ਕੁੜੀ ਕੋਈ ਹੋਰ ਹੁੰਦੀ ਆ ਤਾਂ ਤੁਸੀਂ ਮੈਨੂੰ ਨਾ ਤਾ ਤੁਸੀਂ ਪਿਛਲੀ ਵਾਰ ਵੀ ਪਿਛਲੀ ਵਾਰ ਵੀ ਇਹ ਗੱਲ ਹੋਈ ਸੀ ਠੀਕ ਹੈ ਲਿਖਣਾ ਕੋਈ ਇੰਨਾ ਨਾ ਤਾਂ ਨਹੀਂ ਹੁੰਦਾ ਕਿਸੇ ਨੂੰ ਇੰਨਾ ਹੀ ਨਾ ਪਤਾ ਹੁੰਦਾ ਵੀ ਫੋਟੋ ਤੇ ਸਿਰ ਹੋਰ ਨਹੀਂ ਲਾਈ ਸੀ ਤੇ ਕੁੜੀ ਕੋਈ ਹੋਰ ਰਾ ਗਈ ਆ ਕੇ ਪਹਿਲੀ ਗੱਲ ਤਾਂ ਇਹ ਆ ਦੀ ਦੇਖੋ ਮੈਂ ਦੇਖੋ ਬਾਈ ਜੀ ਨਾਲ 6 ਸਾਲ ਤੋਂ ਪਿਛਲੇ ਤੋਂ ਕੰਮ ਕਰ ਠੀਕ ਹੈ ਉਹਨਾਂ ਨੇ ਇੱਕ ਮਿੰਟ ਰਿਲੇਸ਼ਨ ਜਿੰਨਾਂ ਦਾ ਵਿਆਹ ਸੀ ਨਾ ਜਿੰਨਾਂ ਨੇ ਵਿਆਹ ਚ ਮੰਨਪ੍ਰੀਤ ਦੀ ਡਿਮਾਂਡ ਸੀ ਮੰਨਪ੍ਰੀਤ ਗਈ ਸੀ ਉਹਨਾਂ ਨੇ ਨਾ ਹੀ ਮੇਲਾ ਕਰਵਾਇਆ ਵਸ ਜਦੋਂ ਤੁਹਾਨੂੰ ਇਹ ਪਤਾ ਆ ਮੈਂ ਤੁਹਾਡੇ ਨਾਲ ਕੰਮ ਤਾਂ ਕਰ ਹੀ ਰਹੀ ਆ ਨਾ ਤੁਸੀਂ ਗੱਲ ਕਰਦੇ ਹੋ ਸਾਰੀ ਬੰਦੇ ਨੇ ਗੱਲ ਤਾਂ ਕਹੀ ਸਕਦਾ ਤੁਹਾਨੂੰ ਇਹ ਨਹੀਂ ਪਤਾ ਬੰਦੇ ਨੂੰ ਤਕਲੀਫ ਤਾਂ ਹੋਊਗੀ ਨਾ ਕੋਈ ਬੰਦਾ ਤੁਹਾਡੇ ਸਿਰ ਤੇ ਸਿਰਫ ਤੁਹਾਡੇ ਸਿਰ ਤੇ ਬੈਠੀ ਆ ਨਾ ਹੋਰ ਤਾਂ ਨਹੀਂ ਮੈਂ ਕੋਈ ਵੀ ਕਿਸੇ ਨਾਲ ਮੈਂ ਪੱਕਾ ਕੰਮ ਕਰ ਰਹੀ ਆ ਕੋਈ ਸਿੰਗਰ ਮੇਰੇ ਨਾਲ ਪੱਕੀ ਕੋਈ ਵੀ ਗੱਲ ਨਹੀਂ ਕਰਦਾਗਾ ਕਿਉਂਕਿ ਸਭ ਸੀਮਾ ਮੇਰੀ ਗਾਸੋਲੇਸਨ ਤੈਨੂੰ ਗੱਲ ਕੋਈ ਨਾ ਕਹਿਣਾ ਮੈਂ ਜੰਮਿਆ ਨਹੀਂ ਜਦੋਂ ਤੂੰ ਸੋਨੂ ਕੀ ਸੀ ਮੁੰਡਾ ਉਹਦੇ ਨਾਲ ਕੰਮ ਕਰਕੇ ਉਹਨੂੰ ਪੁੱਛ ਕੇ ਕੀਤਾ ਸੀ ਜਦੋਂ ਤੁਹਾਡਾ ਪ੍ਰੋਗਰਾਮ ਹੁੰਦਾ ਨਾ 20 ਪ੍ਰੋਗਰਾਮ ਕੈਨਸਲ ਕੀਤੇ ਨੇ 20 ਪ੍ਰੋਗਰਾਮ ਤੂੰ ਕਿੱਥੇ ਮੀ ਗੱਲ ਪਹਿਲੀ ਗੱਲ ਪਹਿਲੀ ਗੱਲ ਤੂੰ ਗੱਲ ਸੁਣੋ ਬੰਦੂ ਦੇ ਨਾਮ ਤੋਂ ਪ੍ਰੋਗਰਾਮ ਆ ਅਸੀਂ ਕਿੰਨੇ ਪ੍ਰਤੋਕਤਾ ਪਹਿਲੀ ਗੱਲ ਮੇਰੀ ਗੱਲ ਸੁਣੋ ਮੇਰੀ ਗੱਲ ਜੀ ਆਈ ਤੱਕ ਤੇਰੀਆਂ ਵੀਡੀਓ ਸਾਰੀਆਂ ਸਾਡੇ ਕੋਲ ਪਹੁੰਚਦੀਆਂ ਸੀ ਅਸੀਂ ਤਾਂ ਮੈਂ ਇੱਕ ਦਿਨ ਨਹੀਂ ਆਖਿਆ ਵੀ ਤੂੰ ਸਾਡੇ ਨਾਲ ਕੰਮ ਕਰਦੀ ਤੂੰ ਨਹੀਂ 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 ਜਿੱਦਣ ਜਿੱਦਣ ਜਦੋਂ ਤੁਹਾਡੀ ਮੈਰਿਜ ਵੀ ਨਹੀਂ ਹੋਈ ਸੀ ਨਾ ਬਾਈ ਜੀ ਨਾਲ ਤੇ ਰਿੰਪੀ ਬਾਈ ਨਾਲ ਇਹ ਹੀ ਗੱਲ ਹੋਈ ਸੀ ਵੀ ਜਿੱਦਣ ਸੁਖਰੀ ਤੂੰ ਫ੍ਰੀ ਹੋਏਂਗੀ ਤੂੰ ਬਾਹਰ ਕੰਮ ਕਰ ਸਕਦੀ ਆ ਠੀਕ ਹੈ ਉਹਨਾਂ ਨਾਲ ਗੱਲ ਕਰ ਉਹਨਾਂ ਨਾਲ ਛੱਡੋ ਵੇਲਾ ਗਿਆ ਤੂੰ ਮੇਰੇ ਨਾਲ ਗੱਲ ਕਰ ਜਦੋਂ ਗੱਲ ਹੀ ਉਹਨਾਂ ਨਾਲ ਹੋਈ ਸੀ ਉਸ ਜੇ ਤੋ ਤੂੰ ਆਪਦੀ ਮਰਜ਼ੀ ਨਾਲ ਤੂੰ ਜਾਣੀ ਹੈ ਨਾ ਤੂੰ ਸਾਨੂੰ ਦੱਸ ਕੇ ਜਾਣੀ ਤੂੰ ਆਏਂਗੀ ਉਸ ਨਾਲ ਜ਼ਰੂਰੀ ਸਾਹਮਣੇ ਦੇ ਦੀਦੀ ਮੈਂ ਫਲਾਣੇ ਨਾਲ ਕੱਲ ਜਾਣਾ ਮੈਂ ਸਾਨੂੰ ਪੁੱਛ ਕੇ ਨਹੀਂ ਕਰਦੀ ਪ੍ਰੋਗਰਾਮ ਮੈਂ ਤੁਹਾਨੂੰ ਨਹੀਂ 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 ਪੁੱਛ ਕੇ ਪੁੱਛ ਕੇ ਤੁਹਾਨੂੰ ਗੱਲ ਨਹੀਂ ਕੀਤੀ ਕਦੇ ਵੀ ਬੀਬੀ ਦੀਦੀ ਆਪਣੇ ਕੋਲੇ ਆ ਪ੍ਰੋਗਰਾਮ ਹੈਗੇ ਮੈਂ ਆ ਪ੍ਰੋਗਰਾਮ ਫੜਨਾ ਪੁੱਛਣ ਦੀ ਗੱਲ ਹੋਰ ਹੈ ਕੰਮ ਕਰਨ ਦੀ ਗੱਲ ਹੋਰ ਹੈ ਮਤਲਬ ਇਹ ਸਾਰਿਆਂ ਦਾ ਫੀਲ ਹੁੰਦਾ ਹੁੰਦਾ ਤੈਨੂੰ ਜਾਗੇ ਨਹੀਂ ਹੁੰਦਾ ਕੋਈ ਸਾਹਮਣੇ ਕੋ ਘਟ ਨਹੀਂ ਹੁੰਦਾ ਹਣਾ ਹਰ ਇੱਕ ਵੇਲੇ ਫੀਲ ਹੁੰਦਾ ਹੁੰਦਾ ਗੱਲ ਇਹ ਕੋਈ ਕਹਿ ਕੇ ਸਾਨੂੰ ਕੋਈ ਕੁਝ ਹੁੰਦਾ ਫਿਰ ਦੱਸਣਾ ਤਾਂ ਫਰਜ਼ ਹੁੰਦਾ ਨਾ ਬੰਦੇ ਦਾ ਵੀ ਹਾਂ ਭ ਕੀ ਗੱਲ ਕੋਈ ਗੱਲ ਨਹੀਂ ਫਿਰ ਰਿਹਾ ਜੇ ਤੁਸੀਂ ਮੈਂ ਤੁਹਾਨੂੰ ਇਹ ਨਹੀਂ ਕਿਹਾ ਵੀ ਤੁਸੀਂ ਕਿਸੇ ਨੂੰ ਦੇਖੋ ਬਾਈ ਜੀ ਨੇ ਵੀ ਕੰਮ ਕਰਨਾ ਹੈ ਮੈਂ ਵੀ ਕੰਮ ਕਰਨਾ ਦੇਖੋ ਬੰਦਾ ਕਹਿ ਤਾਂ ਸਕਦਾ ਹੀ ਨਾ ਵੀ ਸੁਜੀਤ ਤੂੰ ਉਹਦਾ ਦੇਖ ਲੈ ਭਾਈ ਠੀਕ ਹੈ ਅਸੀਂ ਨਹੀਂ ਨਹੀਂ ਲੈ ਕੇ ਜਾਣਾ ਬਸ ਸਿੱਧੀ ਗੱਲ ਕਿਸੇ ਨੇ ਜਵਾਬ ਦੁੱਤਾ ਜੇ ਤਾਂ ਤੈਨੂੰ ਕਹਿ ਵੀ ਤੈਨੂੰ ਕਿਸੇ ਨੇ ਜਵਾਬ ਦੁੱਤਾ ਫੋਨ ਕਰਕੇ ਫਿਰ ਤੂੰ ਬੋਲ ਤੂੰ ਤਾਂ 2 ਵਜੇ ਬੋਲਦੀਆਂ ਇਹ ਕੀ ਮਤਰਾ ਹੋਇਆ ਬੋਲ ਨੀ 2 ਵਜੇ ਤਾਂ 2 ਵਜੇ ਤਾਂ ਕੋਈ ਵੀ ਨਹੀਂ ਬੋਲਦਾ ਨਾ ਇੰਨਾ ਕਿਸੇ ਕੋਲ ਟਾਈਮ ਆ ਤੇ ਨਾ ਕੋਈ ਬੋਲੇ 2 ਵਜੇ ਠੀਕ ਹੈ ਨਾ ਮਤਲਬ ਹੀ ਨਹੀਂ ਬੰਦਦਾ ਸੀ ਤੂੰ ਜਦੋਂ ਤੈਨੂੰ ਗਾਂ ਵਾਲੀ ਕੋਈ ਕੋਈ ਤ ਨੀ ਦਲੇ ਮੁੰਡਾ ਵੀ ਤੁਸੀਂ ਪਹਿਲਾਂ ਤੁਸੀਂ ਪਹਿਲਾਂ ਉਦੋਂ ਹੈਨਾ ਮੈਂ ਪ੍ਰੋਗਰਾਮ ਮੇਰੇ ਕੋਲੇ ਵੀ ਦੇਖੋ ਪ੍ਰੋਗਰਾਮ ਸੋਲੋ ਵੀ ਲਾਉਣੀ ਆ ਮੈਂ ਠੀਕ ਆ ਨਾ ਇਹ ਨਹੀਂ ਗੱਲ ਹੈ ਕਿ ਕੱਲੀ ਵੀ ਲਾਉਣੀ ਆ ਮੈਂ ਪ੍ਰੋਗਰਾਮ ਤਾਂ ਮੈਂ ਕਰ ਦਿੰਨੀ ਆ ਜਦੋਂ ਤੁਸੀਂ ਕਿਸੇ ਨਾਲ ਕੰਮ ਕਰ ਰਹੇ ਹੋ ਨਾ ਜਦੋਂ ਕਿਸੇ ਦੀ ਕੋਈ ਡਿਮਾਂਡ ਵੀ ਹੋਵੇ ਉਦੋਂ ਕਿਸੇ ਨੂੰ ਬਸ ਨਹੀਂ ਕਹਿ ਸਕਦਾ ਵੀ ਬਾਈ ਤੁਸੀਂ ਮੈਨੂੰ ਦੂਜੇ ਨੂੰ ਕਿਉਂ ਬੁਲਾਇਆ ਤੇ ਮੈਨੂੰ ਕਿਉਂ ਨਹੀਂ ਬੁਲਾਇਆ ਜਦੋਂ ਡਿਮਾਂਡ ਹੀ ਆਉਂਦੀ ਆ ਫਿਰ ਦੀਦੀ ਇਹਦੇ ਵਿੱਚ ਤੁਸੀਂ ਨਾਮ ਹੀ ਹਰਦਾਸੇ ਵਾਲੇ ਨੇ ਕਰਵਾਇਆ ਉਸ ਕਿਵੇਂ ਕਹਿ ਦਾਂਗੇ ਵੀ ਮਤਲਬ ਵੀ ਅਗਲੇ ਦੇ ਚ ਪਿਆਰੇ ਦੋ ਪ੍ਰੋਗਰਾਮ ਅਗਲੇ ਨਹੀਂ ਕਰਵਾਏ ਅਗਲੇ ਨੂੰ ਕਿਵੇਂ ਕਹਿ ਦਾਂਗੇ ਫਿਰ ਕਮ ਸੇ ਕਮ ਤੁਹਾਨੂੰ ਇਹ ਤਾਂ ਪਤਾ ਨਾ ਵੀ ਤੁਸੀਂ ਗੱਲ ਕਰਦੇ ਹੋ ਜਦੋਂ ਬੰਦਾ ਗੱਲ ਹੀ ਨਹੀਂ ਸੁਣਦੀ ਹੁੰਦੀ ਸੀ ਮੈਂ ਮੈਂ ਕਿਸੇ ਦੀ ਗੱਲ ਨਹੀਂ ਸੁਣਦੀ ਇਹ ਇਹ ਮੇਰੀ ਮੇਰੀ ਕਮਜ਼ੋਰੀ ਦਾ ਨਾ ਕੁਝ ਵੀ ਨਾ ਇਹ ਗੱਲਾਂ ਮੈਂ ਕਿਸੇ ਦੀਆਂ ਨਹੀਂ ਸੁਣਦੀ ਮੈਂ ਮੇਰੀ ਕਿਹੜਾ ਥੋੜੀ